ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਪੂਹਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਇੱਕ ਲੀਲੀ ਰਾਵੀ ਕੱਟੀ, ਦੋ ਛੋਟੀਆਂ ਕੱਟੀਆਂ, ਇੱਕ ਗੱਭਣ ਮੱਝ ਵਿਕਾਊ ਆ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਬਾਈ ਤੋਂ ਵੀਡੀਓ ਮੰਗਵਾ ਸਕਦੇ ਭਰਾ, ਠੀਕ ਹੈ ਜੀ। ਸਾਰੇ ਕਾਸੇ ਦੀ ਮੱਝਾਂ ਦੀ, ਮੱਝਾਂ ਕੱਟੀਆਂ ਦੀ, ਲੀਲੀ ਰਾਵੀ ਦੀ, ਤਿੰਨ ਕੱਟੀਆਂ ਇੱਕ ਮੱਝ, ਠੀਕ ਹੈ ਜੀ। ਗੱਭਣ ਛੇ ਮਹੀਨਿਆਂ ਦੀ ਬਣੀ ਸਾਢੇ ਪੰਜ ਦੀ ਆ, ਉਹ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਇਆ ਭਰਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਤਿੰਨ ਕੱਟੀਆਂ ਇੱਕ ਮੱਝ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਜਾਂ ਫੋਟੋਆਂ ਲਵਾਉਣੀ ਆ, ਠੀਕ ਹੈ ਜੀ, ਆਪਣਾ ਨੰਬਰ ਸਕਰੀਨ ਦੀ ਬੈਕ ਸਾਈਡ ਚੱਲਦਾ ਜੀ, ਉਹ 'ਤੇ ਕੰਟੈਕਟ ਕਰ ਸਕਦੇ ਆਪਣੇ ਨਾਲ, ਠੀਕ ਹੈ ਜੀ। ਜੇ ਕਿਸੇ ਨੇ ਐਡ ਕਰਾਉਣੀ, ਵੀਡੀਓ ਪਵਾਉਣੀ, ਕੁਛ ਵੀ ਕਰਵਾਉਣਾ ਭਰਾ, ਫੋਟੋਆਂ ਤੇ ਐਡ ਲਵਾਉਣੀ ਤਾਂ ਵੀ ਲਾ ਦਿੰਦੇ ਭਰਾ, ਠੀਕ ਹੈ ਜੀ। ਆਪਾਂ ਬਾਈ ਦੀਆਂ ਫੋਟੋਆਂ ਲਾਈਆਂ ਭਰਾ, ਵੀਡੀਓ ਪਾ ਨਹੀਂ ਸਕਦੇ, ਇਸ ਕਰਕੇ ਕਾਪੀਰਾਈਟ ਆ ਜਾਂਦਾ, ਤਾਂ ਕਰਕੇ ਆਪਾਂ ਫੋਟੋਆਂ ਮੰਗਾਈਆਂ। ਬਾਈ ਬਾਈ ਜੀ ਤੋਂ ਵੀਡੀਓ ਮੰਗਵਾ ਸਕਦੇ ਭਰਾ। Okay, bye.